ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਤੀਜਾ। ਸਤਿਗੁਰ ਹਮਰਾ ਭਰਮ ਗਵਾਇਆ, ਹਰਿ ਨਾਮ ਨਿਰੰਜਨ ਮਨ ਵਸਾਇਆ। ਸ਼ਬਦ ਚੀਨ ਸਦਾ ਸੁਖ ਪਾਇਆ। ਸੁਣ ਮਨ ਮੇਰੇ ਤਤ ਗਿਆਨ, ਦੇਵਨ ਵਾਲਾ ਸਭ ਬਿਧ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ, ਸਹਿਜੇ ਮਾਤਾ ਹਰ ਗੁਣ ਗਾਈ। ਵਿਣ ਗੁਰ ਪੂਰੇ ਕੋਈ ਨ ਜਾਣੀ, ਮਾਇਆ ਮੋਹਿ ਦੂਜੈ ਲੋਭਾਣੀ। ਗੁਰਮੁਖ ਨਾਮ ਮਿਲੈ ਹਰ ਬਾਣੀ, ਗੁਰ ਸੇਵਾ ਤਪਾਂ ਸਿਰ ਤਪਸਾਰ। ਹਰ ਜੀਉ ਮਨ ਵਸੈ ਸਭ ਦੁਖ ਵਿਸਾਰਣ ਹਾਰ। ਦਰ ਸਾਚੈ ਦੀਸੈ ਸਚਿਆਰ। ਗੁਰ ਸੇਵਾ ਤੇ ਤ੍ਰਿਭਾਵਨ ਸੋਜੀ ਹੋਏ, ਆਪ ਛਾਣ ਹਰ ਪਾਵੈ ਸੋਏ, ਸਾਚੀ ਬਾਣੀ ਮਹਿਲ ਪ੍ਰਾਪਤ ਹੋਏ। ਗੁਰ ਸੇਵਾ ਤੇ ਸਭ ਕੁਲ ਉਧਾਰੇ, ਨਿਰਮਲ ਨਾਮ ਰਖੈ ਉਰ ਧਾਰੇ, ਸਾਚੀ ਸੋਭਾ ਸਚ ਦਵਾਰੇ। ਸੇ ਵਡਭਾਗੀ ਜੇ ਗੁਰ ਸੇਵਾ ਲਾਏ, ਅਨਦਿਨ ਭਗਤ ਸਚ ਨਾਮ ਦ੍ਰਿੜਾਏ, ਨਾਮੇ ਉਤਰੇ ਕੁਲ ਸਬਾਏ। ਨਾਨਕ ਸੱਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ, ਹਰ ਭਗਤੀ ਰਾਤੇ ਮੋਖ ਦਵਾਰ। ਨਾਨਕ ਸੱਚ ਕਹੈ ਵਿਚਾਰ, ਹਰ ਕਾ ਨਾਮ ਰਖੋ ਉਰ ਧਾਰ, ਹਰ ਭਗਤੀ ਰਾਤੇ ਮੋਖ ਦਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਕਿਰਨ ਚੜ ਜਾਏ। ਅੰਧ ਬਕੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਸਿਫਤ ਜੋ ਤੁਹਾਰੀ। ਹਮ ਨ ਕਰ ਸਕਤ ਸਿਫਤ ਤੁਮਾਰੀ, ਆਪ ਲੇਹੁ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ। ਆਸਾ ਮਹੱਲਾ ਤੀਜਾ ਆਸਾ ਰਾਗ ਹੈ। ਤੀਜੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਅਸ਼ਟਪਦੀਆਂ ਦਾ ਚੌਵੀਵੀਂ ਲੜੀਵਾਰ ਅਸ਼ਟਪਦੀ, ਧੰਨ ਗੁਰੂ ਅਮਰਦਾਸ ਜੀ ਦੀ ਦੂਜੀ ਅਸ਼ਟਪਦੀ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਤੇਈ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੁਣ ਮਨ ਮੇਰੇ ਤਤ ਗਿਆਨ। ਹੇ ਮੇਰੇ ਮਨ ਸੁਣਨਾ ਕਰ, ਕੀ ਤੂੰ ਸੁਣਨਾ? ਤਤ, ਅਸਲ ਦੀ ਗਿਆਨ ਦੀ ਵਿਚਾਰ ਸੁਣਨੀ ਕਰ, ਅਸਲ ਗੁਰੂ ਦੇ ਵਡਿਆਈ ਸੁਣਨੀ ਕਰ। ਕੀ ਸੁਣਨਾ? ਦੇਵਨ ਵਾਲਾ ਸਭ ਬਿਧ ਜਾਣੈ, ਗੁਰਮੁਖ ਪਾਈਐ ਨਾਮ ਨਿਧਾਨ ਰਹਾਉ। ਦੇਵਨ ਵਾਲਾ ਉਹ ਜਿਹੜਾ ਦਾਤਾਰ ਹੈ, ਜਿਹੜਾ ਮਾਲਕ ਹੈ, ਸਤਿਗੁਰੂ ਸਾਰੇ ਤਰੀਕੇ ਜਾਣਦਾ, ਪਰ ਗੁਰਮੁਖ ਪਾਈਐ ਨਾਮ ਨਿਧਾਨ। ਗੁਰੂ ਨੂੰ ਮੁੱਖ ਲੈ ਕੇ ਚੱਲਣ ਵਾਲਾ ਹੀ ਗੁਰਮੁਖ ਹੀ, ਗੁਰੂ ਦਾ ਸੇਵਕ ਹੀ ਨਾਮ ਦਾ ਖਜ਼ਾਨਾ ਪਾ ਲੈਂਦਾ, ਹੋਰ ਕੋਈ ਨਹੀਂ ਪਾ ਸਕਦਾ ਭਾਈ। ਇਹ ਤੱਤ ਵਿਚਾਰ, ਇਹ ਗਿਆਨ, ਇਹ ਸੁਣਨਾ ਮੰਨਣਾ ਕਰ ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਬਾਤ ਸਮਝਾਉਂਦੇ ਨੇ। ਆਸਾ ਮਹੱਲਾ ਤੀਜਾ।
ਸਤਿਗੁਰ ਹਮਾਰਾ ਭਰਮ ਗਵਾਇਆ, ਮੇਰੇ ਸਤਿਗੁਰੂ ਨੇ ਮੇਰੇ ਸਾਰੇ ਤਰ੍ਹਾਂ ਦੇ ਸੰਸੇ, ਭਰਮ, ਭੁਲੇਖੇ ਸਭ ਦੂਰ ਕਰ ਦਿੱਤੇ ਨੇ। ਹਰਿ ਨਾਮ ਨਿਰੰਜਨ ਮਨ ਵਸਾਇਆ, ਜਿਹੜਾ ਹਰੀ ਦਾ ਪਰਮਾਤਮਾ ਦਾ ਨਾਮ ਹੈ, ਕਾਲਖ ਤੋਂ ਰਹਿਤ, ਨਿਰੰਜਨ ਕਾਲਖ ਤੋਂ ਰਹਿਤ ਹੈ, ਉਹ ਮੇਰੇ ਮਨ ਵਸਾਇਆ, ਮਨ ਦੇ ਵਿੱਚ ਵਸਾਇਆ, ਹਿਰਦੇ ਰੂਪੀ ਭਾਂਡੇ ਵਿੱਚ ਵਸਾ ਦਿੱਤਾ, ਕਿਉਂਕਿ ਭਰਮ ਭੁਲੇਖਾ ਖਤਮ ਹੋਇਆ ਤੇ ਨਾਮ ਵਸ ਗਿਆ। ਸ਼ਬਦ ਚੀਨ ਸਦਾ ਸੁਖ ਪਾਇਆ, ਹੁਣ ਮੈਂ ਨਾਮ ਜਪ ਕੇ, ਨਾਮ ਰਟ ਕੇ, ਨਾਮ ਦਾ ਸਿਮਰਨ ਕਰਕੇ ਸਦੀ ਰਹਿਣ ਵਾਲਾ ਸਦਾ ਸੁਖ ਪਾਇਆ, ਆਤਮਿਕ ਸੁਖ ਪਾ ਲਿਆ। ਸੁਣ ਮਨ ਮੇਰੇ ਤਤ ਗਿਆਨ, ਦੇਵਣ ਵਾਲਾ ਸਭ ਬਿਦ ਜਾਣ, ਗੁਰਮੁਖ ਪਾਈਐ ਨਾਮ ਨਿਧਾਨ ਰਹਾਉ। ਇਸ ਲਈ ਭਾਈ ਇਹ ਤੱਤ ਦੀ ਵਿਚਾਰ ਸਮਝ, ਜਿਨ ਜਿਹਦਾ ਸਤਿਗੁਰੂ ਭਰਮ ਭੁਲੇਖਾ ਖਤਮ ਕਰਦਾ ਹੈ, ਉਹਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ, ਉਹ ਹਮੇਸ਼ਾ ਸਦੀਵੀ ਰਹਿਣ ਵਾਲਾ, ਜਿਹਨੇ ਸ਼ਬਦ ਨਾਲ ਸਾਂਝ ਪਾਈ ਉਹ ਸੁੱਖ ਪਾ ਲੈਂਦਾ ਹੈ। ਤੇ ਮੇਰੇ ਮਨ ਇਹ ਗਿਆਨ ਸੁਣਨਾ ਕਰ, ਦੇਵਣ ਵਾਲਾ ਸਭ ਵਿਦ ਜਾਣਾ, ਗੁਰਮੁਖ ਪਾਈਐ ਨਾਮ ਨਿਧਾਨ ਰਹਾਉ। ਦੇਵਣ ਵਾਲਾ ਪ੍ਰਮਾਤਮਾ ਦਾਤਾਰ ਹੈ, ਕਿਹਨੂੰ ਕਦੋਂ ਨਾਮ ਦੀ ਦਾਤ ਦੇਣੀ ਹੈ, ਕਦੋਂ ਰਹਿਮਤ ਬਖਸ਼ਿਸ਼ ਕਰਨੀ ਹੈ, ਕਦੋਂ ਸਵਾਸਾਂ ਦੀ ਪੂੰਜੀ ਦੇਣੀ ਹੈ ਤੇ ਕਦੋਂ ਖੋਹਣੀ, ਸਭ ਉਹਨੂੰ ਪਤਾ ਹੈ, ਸਾਰੀਆਂ ਦਾਤਾਂ ਦਾ ਪਤਾ ਉਹਨੂੰ। ਤੇ ਇਸ ਲਈ ਭਾਈ ਗੁਰੂ ਨੂੰ ਮੁੱਖ ਲੈ ਕੇ ਚੱਲ, ਨਾਮ ਦਾ ਖਜ਼ਾਨਾ ਪਾ ਲੇਗਾ। ਰਹਾਉ। ਸਤਿਗੁਰ ਭੇਟੇ ਕੀ ਵਡਿਆਈ, ਕਹਿੰਦੇ ਸਤਿਗੁਰੂ ਮਿਲਣ ਦੀ ਇੱਕ ਹੀ ਵਡਿਆਈ ਹੈ, ਕੀ ਸਭ ਤੋਂ ਵੱਡੀ ਵਡਿਆਈ ਦੱਸੀ ਹੈ। ਜਿਨ ਮਮਤਾ ਅਗਨ ਤ੍ਰਿਸ਼ਨਾ ਬੁਝਾਈ, ਜਿਸ ਨੇ ਮੇਰੇ ਮਨ ਦੀ ਮਮਤਾ ਵੀ ਆਪਣੇ ਧੀਆਂ ਪੁੱਤਰਾਂ ਨਾਲ ਜਿਹੜਾ ਪਿਆਰ ਹੈ, ਅਗਨ ਜਿਹੜੀ ਈਰਖਾ ਦਵੈਸ਼ ਨਿੰਦਿਆ ਚੁਗਲੀ ਦੀ ਅਗਨ ਹੈ, ਤੇ ਤ੍ਰਿਸ਼ਨਾ, ਤ੍ਰਿਸ਼ਨਾ ਬਿਰਲੇ ਹੀ ਕੀ ਬੁੱਝੀਏ, ਕੋੜ ਜੋਰੇ ਲੱਖ ਕਰੋੜੇ ਪਰੇ ਪਰੇ ਹੀ ਕੋਲੂ ਜੀ। ਤੇ ਕਹਿੰਦੇ ਇਹ ਤ੍ਰਿਸ਼ਨਾ ਜਿਹੜੀ ਕਰੋੜਾਂ ਜੋੜ ਕੇ ਵੀ ਨਹੀਂ ਮੁੱਕਦੀ, ਇਹ ਨਿਸ਼ਾਨੀ ਹੈ ਸਤਿਗੁਰੂ ਮਿਲੇ ਦੀ ਵੀ ਤ੍ਰਿਸ਼ਨਾ ਬੁੱਝ ਜਾਂਦੀ ਹੈ, ਅਗਨ ਬੁੱਝ ਜਾਂਦੀ ਹੈ, ਈਰਖਾ ਦਵੈਸ਼ ਬੁੱਝ ਜਾਂਦੀ, ਖਤਮ ਹੋ ਜਾਂਦੀ ਹੈ। ਸਹਜੇ ਮਾਤੇ ਹਰ ਗੁਣ ਗਾਈ, ਉਹ ਮਨੁੱਖ ਸਹਿਜ ਮਤੇ ਵਿੱਚ ਹੀ ਟਿਕ ਜਾਂਦਾ, ਸਹਿਜ ਅਵਸਥਾ ਵਿੱਚ ਟਿਕ ਕੇ ਉਹ ਹਰੀ ਦੇ ਗੁਣ ਗਾਣ ਸ਼ੁਰੂ ਕਰ ਦਿੰਦਾ। ਵਿਣ ਗੁਰ ਪੂਰੇ ਕੋਈ ਨ ਜਾਣੀ, ਪਰ ਕਹਿੰਦੇ ਭਾਈ ਬਿਨਾਂ ਪੂਰੇ ਗੁਰੂ ਤੋਂ ਇਹ ਗੁਣ, ਇਹ ਗਿਆਨ ਕੋਈ ਨਹੀਂ ਜਾਣ ਸਕਦਾ। ਮਾਇਆ ਮੋਹਿ ਦੂਜੈ ਲੋਭਾਣੀ, ਮਾਇਆ ਜੋ ਕੁਝ ਦਿਖ ਰਿਹਾ ਸਾਰੀ ਉਹਦੀ ਮਾਇਆ। ਲੈ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਮਰ ਵਰਤਾਇਆ। ਮਾਇਆ ਦੇ ਮੋਹ ਵਿੱਚ, ਦੂਜੇ ਭਾਵ ਵਿੱਚ, ਲੋਭ ਵਿੱਚ, ਲਾਲਚ ਵਿੱਚ ਲੱਗਿਆ ਰਹਿੰਦਾ, ਨਾਮ ਜਪਦਾ ਨਹੀਂ ਹੈ ਤੇ ਬਿਨਾਂ ਗੁਰੂ ਤੋਂ ਦੁੱਖ ਵਾਰੀ ਖੁਆਰੀ ਪਾਉਂਦਾ। ਗੁਰਮੁਖ ਨਾ ਮਿਲੈ ਹਰ ਬਾਣੀ, ਪਰ ਜਿਹੜਾ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ ਉਹਨੂੰ ਨਾਮ ਰੂਪੀ ਬਾਣੀ ਮਿਲ ਜਾਂਦੀ ਹੈ। ਤੇ ਸਭ ਤੋਂ ਸ੍ਰੇਸ਼ਟ ਤਪ ਕੀ ਹੈ? ਗੁਰ ਸੇਵਾ ਤਪਾ ਸਿਰ ਤਪ ਸਾਰ। ਗੁਰੂ ਦੀ ਸੇਵਾ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਜਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਗੁਰ ਸੇਵਾ, ਗੁਰੂ ਦੇ ਆਸ਼ੇ ਦੇ ਮੁਤਾਬਕ ਜ਼ਿੰਦਗੀ ਜਿਉਣੀ ਸਭ ਤੋਂ ਸ੍ਰੇਸ਼ਟ ਤਪ ਤੋਂ, ਤਪੱਸਿਆ ਤੋਂ ਸ੍ਰੇਸ਼ਟ ਤਪੱਸਿਆ ਹੈ, ਇਹੀ ਸ੍ਰੇਸ਼ਟ ਉੱਤਮ ਹੈ ਸਭ ਤੋਂ। ਹਰ ਜੀਉ ਮਨ ਵਸੈ ਸਭ ਦੁੱਖ ਵਿਸਾਰਨ ਹਾਰ। ਜਦੋਂ ਗੁਰੂ ਦੇ ਗੱਲ ਨੂੰ ਮੰਨੇਗਾ, ਧਿਆਏਗਾ, ਜ਼ਿੰਦਗੀ 'ਚ ਕਮਾਏਗਾ, ਫਿਰ ਕਹਿੰਦੇ ਹਰ ਜੀਉ ਮਨ ਵਸੈ, ਉਹ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ, ਸਭ ਦੁੱਖ ਵਿਸਾਰਨਾ, ਸਾਰੇ ਤਰ੍ਹਾਂ ਦੇ ਦੁੱਖ ਵਿਸਰ ਜਾਣਗੇ, ਖਤਮ ਹੋ ਜਾਣਗੇ। ਦਰ ਸਾਚੈ ਦੀਸੈ ਸਚਿਆਰ, ਸੱਚੇ ਦਰ ਤੇ ਸੱਚਾ ਉਹ ਪ੍ਰਮਾਤਮਾ ਵਸਦਾ ਦਿਸੇਗਾ। ਗੁਰ ਸੇਵਾ ਤੇ ਤ੍ਰਿਭੁਵਨ ਸੋਝੀ ਹੋਏ, ਗੁਰੂ ਸੇਵਾ ਤੇ, ਗੁਰੂ ਦੀ ਸੇਵਾ ਤੇ ਤਿੰਨ ਭਵਨਾਂ ਦੀ, ਸੁਰਗ ਲੋਕ, ਮਾਤ ਲੋਕ, ਪਿਆਰ ਲੋਕ ਦੀ ਸੋਝੀ ਹੋ ਜਾਂਦੀ ਹੈ। ਆਪ ਪਛਾਣ ਹਰ ਪਾਵੈ ਸੋਇ, ਆਪਣੇ ਆਪ ਦੀ ਪਛਾਣ ਕਰ ਲੈਂਦਾ, ਫਿਰ ਹਰੀ ਨੂੰ ਪਾ ਲੈਂਦਾ, ਕਿਉਂਕਿ ਪਛਾਣ ਪਹਿਲਾਂ ਆਪਣੇ ਆਪ ਦੀ ਕਰਨੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਆਪ ਦੀ ਪਛਾਣ ਕਰਨੀ ਹੈ। ਸਾਚੀ ਬਾਣੀ ਮਹਿਲ ਪ੍ਰਾਪਤ ਹੋਏ, ਸੱਚੀ ਗੁਰੂ ਦੀ ਬਾਣੀ ਦੇ ਨਾਲ ਮਹਿਲ ਭਾਵ ਉਹ ਸੱਚਾ ਟਿਕਾਊ, ਸੱਚਾ ਅਸਥਾਨ ਪ੍ਰਮਾਤਮਾ ਦੇ ਦਰ ਦਾ ਪ੍ਰਾਪਤ ਹੋ ਜਾਂਦਾ ਹੈ। ਗੁਰ ਸੇਵਾ ਤੇ ਸਭ ਕੁਲ ਉਧਾਰੀ, ਗੁਰੂ ਦੀ ਸੇਵਾ ਤੇ ਅਨੁਸਾਰ ਚੱਲਿਆ, ਗੁਰੂ ਦੇ ਆਸ਼ੇ ਤੇ ਚੱਲਿਆ, ਗੁਰੂ ਦੀ ਸਿਮਰਨ ਬੰਦਗੀ ਤੇ ਚੱਲਿਆ, ਗੁਰੂ ਦੇ ਦਰ ਦੀ ਸੇਵਾ ਕੀਤਿਆਂ ਸਾਰੀਆਂ ਕੁਲਾਂ ਦਾ ਉਧਾਰ ਹੋ ਜਾਂਦਾ ਹੈ। ਨਿਰਮਲ ਨਾਮ ਰੱਖੈ ਉਰ ਧਾਰ, ਕਹਿੰਦੇ ਉਹਦਾ ਹੀ ਉਧਾਰ ਹੁੰਦਾ ਜਿਹੜਾ ਨਿਰਮਲ ਮਲ ਤੋਂ ਰਹਿਤ ਪ੍ਰਮਾਤਮਾ ਦਾ ਜਿਹੜਾ ਨਾਮ ਹੈ ਉਹ ਆਪਣੇ ਹਿਰਦੇ ਵਿੱਚ ਉਰ ਧਾਰ, ਹਿਰਦੇ ਵਿੱਚ ਧਿਆਨ ਧਾਰ ਕੇ ਰੱਖਦਾ ਹੈ। ਸਾਚੀ ਸੋਭਾ ਸੱਚ ਦਵਾਰ, ਕਿਉਂਕਿ ਉਹ ਸੱਚੇ ਦੀ ਸੋਭਾ ਸੱਚੇ ਦਰ ਤੇ ਸੱਚੀ ਸਿੱਧ ਹੁੰਦੀ ਹੈ। ਸੇ ਵਡ ਭਾਗੀ ਜੇ ਗੁਰ ਸੇਵਾ ਲਾਏ, ਵੱਡੇ ਭਾਗਾਂ ਵਾਲੇ ਉਹ ਜਿਹੜੇ ਸਤਿਗੁਰੂ ਦੀ ਸੇਵਾ ਵਿੱਚ ਲੱਗੇ ਨੇ, ਸਿਮਰਨ ਬੰਦਗੀ ਵਿੱਚ ਲੱਗੇ ਨੇ। ਅਣਦਿਨ ਭਗਤ ਸਚ ਨਾਮ ਦ੍ਰਿੜਾਈ, ਦਿਨ ਰਾਤ ਭਗਤੀ ਵਿੱਚ ਲੱਗੇ ਰਹਿੰਦੇ ਨੇ, ਸੱਚੇ ਨਾਮ ਨੂੰ ਦ੍ਰਿੜ ਰੱਖਦੇ ਨੇ, ਚੇਤੇ ਰੱਖਦੇ ਨੇ। ਨਾਮੇ ਕੁਲ ਉਧਰੇ ਕੁਲ ਸਬਾਈ, ਨਾਮ ਦੇ ਵਿੱਚ ਲੱਗਿਆਂ ਆਪਣੀ ਕੁਲ, ਨਾਮੇ ਉਧਰੇ, ਨਾਮ ਦੇ ਵਿੱਚ ਆਪ ਤਾਂ ਉਤਰਦੇ ਨੇ ਤੇ ਆਪਣੀ ਕੁਲ ਦਾ ਵੀ ਉਧਾਰ ਕਰ ਲੈਂਦੇ, ਜਿਹਨਾਂ ਨੂੰ ਸਤਿਗੁਰੂ ਕਹਿੰਦੇ ਨੇ ਜਿਹਨੇ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿੰਨੇ ਵੀ ਨਾਲ ਜੁੜੇ ਨੇ ਸਾਰੇ ਉਤਰ ਜਾਂਦੇ ਨੇ, ਪਾਰ ਉਤਾਰਾ ਹੋ ਜਾਂਦਾ ਹੈ। ਨਾਨਕ ਸਾਚ ਕਹੈ ਵਿਚਾਰ, ਧੰਨ ਗੁਰੂ ਅਰਜਨ ਅਮਰਦਾਸ ਜੀ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਸਾਚ ਕਹੈ ਵਿਚਾਰ, ਇੱਕ ਸੱਚੀ ਵਿਚਾਰ ਹੈ ਕਿ ਸੁਣਨਾ ਕਰੋ। ਹਰ ਕਾ ਨਾਮ ਰਖੋ ਉਰ ਧਾਰ, ਹਰੀ ਦਾ ਨਾਮ ਜਿਹੜੇ ਹਿਰਦੇ ਵਿੱਚ ਧਾਰਨ ਕਰਕੇ ਰੱਖੋ। ਹਰ ਭਗਤੀ ਰਾਤੇ ਮੋਖ ਦਵਾਰ, ਉਸ ਦੀ ਭਗਤੀ ਵਿੱਚ ਰਤਿਆ ਹੋਇਆ ਮੋਖ ਪਦਵੀ ਪਾ ਲਏਗਾ। ਉਸ ਤੋਂ ਇਲਾਵਾ ਕੋਈ ਰਸਤਾ, ਕੋਈ ਸ਼ਾਰਟਕਟ ਮੈਥਡ ਨਹੀਂ ਹੈ। ਭਗਤੀ ਭਾਈ ਕਰਨੀ ਪਏਗੀ, ਭੁੱਖ ਲੱਗੀ ਰੋਟੀ ਖਾਣੀ ਪਏਗੀ, ਭੁੱਖ ਤਾਂ ਹੀ ਮਿਟੇਗੀ। ਦੇਖਿਆ ਰੋਟੀ ਭੁੱਖ ਨਹੀਂ ਮਿਟਣੀ, ਭਗਤੀ ਕੀਤਿਆਂ ਭੁੱਖ ਭਗਤੀ ਦੀ ਮਿਟੇਗੀ, ਮੋਖ ਦੁਆਰ ਪਦਵੀ ਪਾਏਗਾ। ਪਰ ਬਿਨਾਂ ਸਿਰਫ ਸਤਿਗੁਰੂ ਨੂੰ ਦੇਖਿਆ ਪ੍ਰਾਪਤੀ ਨਹੀਂ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ ਕਥਾ ਵਿਚਾਰਾ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸ਼ਮੇਲ ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।